ਚਾਰਾਂ ਸੀਟਾਂ ਦੇ ਵਿੱਚ ਜਿੱਥੇ ਦੋ ਤੇ ਕਾਂਗਰਸ ਤੇ ਦੋ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਅੱਗੇ ਆਈ ਹੈ। ਪਰ ਆਮ ਆਦਮੀ ਪਾਰਟੀ ਦੇ ਲਈ ਇੱਕ ਖੁਸ਼ੀ ਦੀ ਖਬਰ, ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ ਖੁਸ਼ੀ ਦੀ ਖਬਰ ਇਹ ਆ ਕਿ ਚੱਬੇਵਾਲ ਦੀ ਸੀਟ ਲਗਭਗ ਕਲੀਅਰ ਹੁੰਦੀ ਨਜ਼ਰ ਆ ਰਹੀ ਆ। ਰਾਜਕੁਮਾਰ ਚੱਬੇਵਾਲ ਦੇ ਸੁਪੁੱਤਰ ਇਸ਼ਾਂਕ ਚੱਬੇਵਾਲ ਤਕਰੀਬਨ 10,409 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਜੀ ਹਾਂ, 10,409 ਵੋਟਾਂ ਦੀ ਲੀਡ ਇਸ਼ਾਂਕ ਚੱਬੇਵਾਲ ਦੇ ਹਿੱਸੇ ਦੇ ਵਿੱਚ ਆ। ਸ਼ਾਇਦ ਕੁਝ ਮਿੰਟਾਂ ਦੇ ਵਿੱਚ ਜਾਂ ਕੁਝ ਘੰਟੇ ਦੇ ਵਿੱਚ ਜਿਹੜੀ ਆ ਇਹ ਸੀਟ ਲਗਭਗ ਕਲੀਅਰ ਹੋਵੇ, ਪਰ ਅਸੀਂ ਕਲੀਅਰ ਤਾਂ ਕਹਿ ਰਹੇ ਹਾਂ ਕਿਉਂਕਿ ਇੰਨੀ ਵੱਡੀ ਲੀਡ ਤੋੜਨੀ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦੀ, ਕੋਈ ਮਾੜੀ ਤੇੜੀ ਗੱਲ ਨਹੀਂ ਹੁੰਦੀ, ਉਹ ਵੀ ਜਦੋਂ ਸੱਤਾਧਿਰ ਪਾਰਟੀ ਦੇ ਖਿਲਾਫ ਹੋਵੇ। ਕਿਉਂਕਿ ਆਮ ਅਕਸਰ ਦੇਖਿਆ ਗਿਆ ਕਿ 400, 500, 1000 ਜਾਂ 2000 ਦੀ ਲੀਡ ਜਿਹੜੀ ਆ ਉਹ ਅਕਸਰ ਟੁੱਟ ਜਾਂਦੀ ਆ, ਪਰ ਇਹ ਲੀਡ ਜਦੋਂ ਤੋਂ ਗਿਣਤੀ ਸ਼ੁਰੂ ਹੋਈ ਹੈ, ਜਦੋਂ ਤੋਂ ਪਹਿਲੇ ਰੁਝਾਨ ਆਉਣੇ ਸ਼ੁਰੂ ਹੋਏ ਨੇ, ਤਿਉਂ ਤੋਂ ਇਹ ਲੀਡ ਜਿਹੜੀ ਹੈਗੀ ਆ ਉਹ ਵੱਧਦੀ ਹੋਈ ਨਜ਼ਰ ਆਉਂਦੀ ਆ ਤੇ ਹੁਣ ਇਹ ਲੀਡ ਤਕਰੀਬਨ 10,409 ਦੇ ਉੱਪਰ ਜਿਹੜੀ ਆ ਉਹ ਪਹੁੰਚ ਗਈ ਆ। ਤੇ ਨਾਲ ਹੀ ਜੇਕਰ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਜਤਿੰਦਰ ਕੌਰ ਰੰਧਾਵਾ ਜਿਹੜੇ ਨੇ ਉਹ ਲੀਡ ਦੇ ਵਿੱਚ ਨੇ। ਤਾਂ ਸ਼ੁਰੂਆਤੀ ਰੁਝਾਨ ਤੋਂ ਹੀ ਜਤਿੰਦਰ ਕੌਰ ਰੰਧਾਵਾ ਲੀਡ ਦੇ ਵਿੱਚ ਨੇ। ਹਾਲਾਂਕਿ ਇੱਕ ਵਾਰੀ ਜ਼ਰੂਰ ਕੁਝ ਵੋਟਾਂ ਦੇ ਨਾਲ ਜਿਹੜੇ ਹੈਗੇ ਆ ਉਹ ਆਮ ਆਦਮੀ ਪਾਰਟੀ ਤੋਂ ਪਛੜੇ ਸੀ, ਪਰ ਉਸ ਤੋਂ ਬਾਅਦ ਉਹ ਜਿਹੜੇ ਹੈਗੇ ਨੇ ਜਤਿੰਦਰ ਕੌਰ ਰੰਧਾਵਾ ਉਹ ਲੀਡ ਦੇ ਵਿੱਚ ਨੇ। ਸ਼ੁਰੂਆਤੀ ਦੌਰ ਦੇ ਵਿੱਚ ਜ਼ਰੂਰ ਗੁਰਦੀਪ ਰੰਧਾਵਾ ਜਿਹੜਾ ਇੱਕ ਵਾਰ ਅੱਗੇ ਹੋਏ ਸੀ, ਪਰ ਉਸ ਤੋਂ ਬਾਅਦ ਜਤਿੰਦਰ ਕੌਰ ਰੰਧਾਵਾ ਥੋੜੀ ਥੋੜੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਤਾਂ ਹੁਣ ਦੀ ਲੀਡ ਜਿਹੜੀ ਹੈ ਜਤਿੰਦਰ ਕੌਰ ਰੰਧਾਵਾ ਦੀ ਉਹ 1691 ਦੀ ਆ। ਹਾਲਾਂਕਿ ਹਾਲੇ ਕਈ ਰਾਊਂਡ ਜਿਹੜੇ ਨੇ ਉਹ ਬਾਕੀ ਨੇ, ਪਰ ਹਾਲ ਦੀ ਘੜੀ ਦੀ ਗੱਲ ਕਰੀਏ ਤਾਂ ਜਤਿੰਦਰ ਰੰਧਾਵਾ 1691 ਵੋਟਾਂ ਦੀ ਲੀਡ ਦੇ ਨਾਲ ਜਿਹੜੀ ਆ ਉਹ ਅੱਗੇ ਨੇ। ਨਾਲ ਹੀ ਗਿੱਦੜਬਾਹਾ, ਜਿੱਥੇ ਨੈਕ ਟੂ ਨੈਕ ਫਾਈਟ ਹੈ, ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ, ਹਾਲਾਂਕਿ ਡਿੰਪੀ ਢਿੱਲੋਂ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ, ਲੀਡ ਤਕਰੀਬਨ 1699 ਦੀ ਹੈ। ਜੇਕਰ ਪਿਛਲੀ 2022 ਦੀ ਇਲੈਕਸ਼ਨ ਦੀ ਗੱਲ ਕਰੀਏ ਤਾਂ ਉਦੋਂ ਇਹਨਾਂ ਦੀ ਜਿੱਤ ਹਾਰ ਜਿਹੜੀ ਉਹ 12-1300 ਵੋਟ ਦੇ ਤਕਰੀਬਨ ਹੋਈ ਸੀ ਤੇ ਹੁਣ ਵੀ ਡਿੰਪੀ ਢਿੱਲੋਂ ਜਿਹੜੇ ਨੇ ਤਕਰੀਬਨ 1699 ਵੋਟਾਂ ਦੇ ਨਾਲ ਹਾਲਾਂਕਿ ਜਿਹੜੇ ਹੈਗੇ ਨੇ ਉਹ ਅੱਗੇ ਚੱਲ ਰਹੇ ਨੇ। ਫਾਈਟ ਅੰਮ੍ਰਿਤਾ ਵੜਿੰਗ ਜਿਹੜੀ ਹੈਗੀ, ਅੰਮ੍ਰਿਤਾ ਵੜਿੰਗ ਹੋਰਾਂ ਦੇ ਨਾਲ ਫਾਈਟ ਆ ਤੇ 1699 ਵੋਟਾਂ ਦੇ ਨਾਲ ਡਿੰਪੀ ਢਿੱਲੋਂ ਅੱਗੇ ਚੱਲ ਰਹੇ ਨੇ। ਡਿੰਪੀ ਢਿੱਲੋਂ ਹੋਰਾਂ ਦੇ ਲਈ ਰਾਹਤ ਦੀ ਖਬਰ ਇਹ ਆ ਕਿ ਹਾਲੇ ਤੱਕ ਕਿਤੇ ਵੀ ਡਿੰਪੀ ਢਿੱਲੋਂ ਜਿਹੜੇ ਆ ਉਹ ਪਛੜੇ ਨਹੀਂ। ਜਿਉਂ ਤੋਂ ਵੋਟਾਂ ਦੇ ਰੁਝਾਨ ਸ਼ੁਰੂ, ਜਿਉਂ ਤੋਂ ਗਿਣਤੀ ਸ਼ੁਰੂ ਹੋਈ ਆ, ਜਿਉਂ ਤੋਂ ਰੁਝਾਨ ਆਉਣੇ ਜਿਹੜੇ ਆ ਸ਼ੁਰੂ ਹੋਏ ਨੇ, ਤਿਉਂ ਤੋਂ ਡਿੰਪੀ ਢਿੱਲੋਂ ਜਿਹੜੇ ਨੇ ਅੱਗੇ ਨੇ। ਹਾਲਾਂਕਿ ਉਹ ਗੱਲ ਵੱਖਰੀ ਆ ਕਿ ਲੀਡ ਕਦੇ 400 ਦੀ, 500 ਦੀ, 600 ਦੀ, ਜਿਹੜੀ ਹੁਣ ਵੱਧ ਕੇ 1699 ਜਿਹੜੀ ਆ ਉਹ ਹੋਈ ਆ। ਤੇ ਨਾਲ ਹੀ ਨਾਲ ਜੇਕਰ ਬਰਨਾਲੇ ਦੀ ਗੱਲ ਕਰਾਂ ਤਾਂ ਬਰਨਾਲੇ ਦੇ ਵਿੱਚ ਫਾਈਟ ਬੜੀ ਫਸਮੀ ਦੇਖਣ ਨੂੰ ਮਿਲ ਰਹੀ ਆ, ਕਿਉਂਕਿ ਬਰਨਾਲੇ ਦੇ ਵਿੱਚ ਜਿਹੜੀ ਲੀਡ ਆ ਉਹ ਸੌਆਂ ਦੇ ਵਿੱਚ ਆ। ਤਕਰੀਬਨ 4-500 ਦੀ ਲੀਡ ਦੇ ਨਾਲ ਕਾਲਾ ਢਿੱਲੋਂ ਜਿਹੜੇ ਆ ਅੱਗੇ ਚੱਲ ਰਹੇ ਨੇ। ਇਸ ਤੋਂ ਪਹਿਲਾਂ ਹਰਿੰਦਰ ਧਾਲੀਵਾਲ ਜਿਹੜੇ ਸੀ ਉਹ ਅੱਗੇ ਚੱਲ ਰਹੇ ਸੀ। ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀਏ ਕਿ ਇੱਥੇ ਵੱਡਾ ਫੈਕਟਰ ਦੀਪ ਬਾਠ ਜਿਹੜੇ ਨੇ ਉਹ ਰਹਿਣ ਵਾਲੇ ਨੇ, ਕਿਉਂਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਦੇ ਨੇ, ਪਰ ਰੇਸ ਦੇ ਵਿੱਚ ਜਦੋਂ ਚੋਣ ਵੋਟਾਂ ਦੀ ਗਿਣਤੀ ਹੁੰਦੀ ਆ ਤਾਂ ਰੇਸ ਦੇ ਵਿੱਚ ਗੁਰਦੀਪ ਬਾਠ ਜਿਹੜੇ ਆ ਉਹ ਨਜ਼ਰ ਆਉਂਦੇ ਨੇ। ਜੇਕਰ ਇਹ ਸੀਟ ਕਾਂਗਰਸ ਦੇ ਹਿੱਸੇ ਦੇ ਵਿੱਚ ਪੈਂਦੀ ਆ ਤੇ ਆਮ ਆਦਮੀ ਪਾਰਟੀ ਦੇ ਹੱਥੋਂ ਖਿਸਕਦੀ ਆ, ਤਾਂ ਇਸ ਦੇ ਵਿੱਚ ਵੱਡਾ ਫੈਕਟਰ ਗੁਰਦੀਪ ਬਾਠ ਜਿਹੜੇ ਆ ਉਹ ਰਹਿਣ ਵਾਲੇ ਨੇ। ਤਾਂ ਭਾਵ ਆਮ ਆਦਮੀ ਪਾਰਟੀ ਇੱਕ ਵਾਰੀ ਸੋਚੇਗੀ ਜ਼ਰੂਰ ਕਿ ਜੇਕਰ ਇਹ ਸੀਟ ਜਿਹੜੀ ਹੈਗੀ ਆ ਉਹ ਕਾਂਗਰਸ ਦੇ ਹਿੱਸੇ ਦੇ ਵਿੱਚ ਚੱਲਦੀ ਆ ਤਾਂ ਵੱਡਾ ਫੈਕਟਰ ਗੁਰਦੀਪ ਬਾਠ ਜਿਹੜੇ ਹੈਗੇ ਨੇ ਉਹ ਰਹਿਣ ਵਾਲੇ ਨੇ, ਕਿਉਂਕਿ ਉਹ ਪਹਿਲਾਂ ਤੋਂ ਹੀ ਇਲਜ਼ਾਮ ਲਾਉਂਦੇ ਆਏ ਕਿ ਮੇਰਾ ਹੱਕ ਆ ਜਿਹੜਾ ਉਹ ਖੋਇਆ ਗਿਆ, ਟਿਕਟ ਮੇਰੀ ਬਣਦੀ ਸੀ ਪਰ ਹਰਿੰਦਰ ਧਾਲੀਵਾਲ ਨੂੰ ਦਿੱਤੀ ਗਈ। ਉਸ ਤੋਂ ਬਾਅਦ ਆਜ਼ਾਦ ਉਮੀਦਵਾਰ ਦੇ ਤੌਰ ਤੇ ਐਲਾਨ ਕਰਦੇ ਨੇ ਕਿ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਾਂਗਾ, ਤਾਂ ਫਿਰ ਪ੍ਰਚਾਰ ਧੜਾਧੜ ਪ੍ਰਚਾਰ ਜਿਹੜਾ ਉਹ ਆਪਣਾ ਸ਼ੁਰੂ ਕਰਦੇ ਨੇ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਦੇ ਨੇ। ਤਾਂ ਹੁਣ ਵੱਡਾ ਫੈਕਟਰ ਜੇਕਰ ਜਿੱਤ ਕਾਲੇ ਢਿੱਲੋਂ ਦੇ ਹਿੱਸੇ ਆਉਂਦੀ ਆ ਤਾਂ ਵੱਡਾ ਫੈਕਟਰ ਜਿਹੜਾ ਹੈਗਾ ਉਹ ਗੁਰਦੀਪ ਬਾਠ ਰਹਿਣ ਵਾਲੇ ਨੇ, ਕਿਉਂਕਿ ਮੰਨਿਆ ਇਹੀ ਜਾ ਰਿਹਾ ਕਿ ਗੁਰਦੀਪ ਬਾਠ ਨੂੰ ਜਿੰਨੀ ਵੀ ਵੋਟ ਪੈਣੀ ਹੈ, ਜਿੰਨੀ ਵੀ ਵੋਟ ਗੁਰਦੀਪ ਬਾਠ ਦੇ ਹਿੱਸੇ ਦੇ ਵਿੱਚ ਆਉਣੀ ਆ, ਉਹ ਵੋਟ ਉਹ ਹੋਣੀ ਆ ਕਿ ਜਿਹੜੀ ਸਿੱਧਮ ਸਿੱਧੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਪੈਣੀ ਸੀ, ਭਾਵ ਹਰਿੰਦਰ ਧਾਲੀਵਾਲ ਨੂੰ ਪੈਣੀ ਸੀ ਜੇਕਰ ਗੁਰਦੀਪ ਬਾਠ ਮਿਲ ਕੇ ਚੱਲਦੇ। ਤਾਂ ਇਹ ਵੀ ਵੱਡਾ ਫੈਕਟਰ ਜਿਹੜਾ ਹੈਗਾ ਉਹ ਬਰਨਾਲਾ ਦੀ ਗੱਲ ਕਰਾਂ ਤਾਂ ਬਰਨਾਲਾ ਵੱਡਾ ਫੈਕਟਰ ਜਿਹੜਾ ਉਹ ਰਹਿਣ ਵਾਲਾ। ਤਾਂ ਜਿੱਥੇ ਪਹਿਲਾਂ ਤਿੰਨ ਸੀਟਾਂ ਦੇ ਉੱਪਰ ਸੱਤਾਧਿਰ ਪਾਰਟੀ ਲੀਡ ਕਰਦੀ ਨਜ਼ਰ ਆ ਰਹੀ ਸੀ, ਤਾਂ ਉੱਥੇ ਹੁਣ ਕਾਂਗਰਸ ਜਿਹੜੀ ਆ ਬਰੋ ਬਰਾਬਰ ਤੇ ਕਾਂਗਰਸ ਆਈ ਆ। ਹਾਲਾਂਕਿ ਹਾਲੇ ਤੱਕ ਫਾਈਟ ਦੇ ਵਿੱਚ ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਸਿਰਫ ਬਰਨਾਲਾ ਸੀਟ ਐਸੀ ਹੈ ਜਿੱਥੇ ਫਾਈਟ ਦੇ ਵਿੱਚ ਬੀਜੇਪੀ ਨਜ਼ਰ ਆ ਰਹੀ ਆ, ਪਰ ਕਿਤੇ ਜਿੱਤਦੀ ਜਾਂ ਕਿਤੇ ਲੀਡ ਕਰਦੀ ਨਜ਼ਰ ਨਹੀਂ ਆ ਰਹੀ। ਤਾਂ ਚੱਬੇਵਾਲ ਇੱਕ ਸੀਟ ਐਸੀ ਹੈ ਕਿ ਜਿਹੜੀ ਲਗਭਗ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੇ ਖੇਮੇ ਦੇ ਵਿੱਚ, ਆਮ ਆਦਮੀ ਪਾਰਟੀ ਦੇ ਹਿੱਸੇ ਦੇ ਵਿੱਚ ਆ। ਨਾਲ ਹੀ ਡੇਰਾ ਬਾਬਾ ਨਾਨਕ ਦੀ ਗੱਲ ਕਰਾਂ ਤਾਂ ਕਾਂਗਰਸ ਉੱਥੇ ਵਰਤ ਲੈਂਦੀ ਨਜ਼ਰ ਆ ਰਹੀ ਆ, ਕਾਂਗਰਸ ਜਿਹੜੀ ਹੈਗੀ ਆ ਉਹ ਲੀਡ ਦੇ ਵਿੱਚ ਆ। ਗਿੱਦੜਬਾਹਾ ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ ਤੇ ਬਰਨਾਲੇ ਦੇ ਵਿੱਚ ਕਾਲਾ ਢਿੱਲੋਂ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ। ਜਿੱਥੇ ਦੋ ਸੀਟਾਂ ਤੇ ਆਮ ਆਦਮੀ ਪਾਰਟੀ ਅੱਗੇ, ਤਾਂ ਉੱਥੇ ਹੀ ਦੋ ਸੀਟਾਂ ਦੇ ਉੱਪਰ ਹੀ ਜਿਹੜੀ ਕਾਂਗਰਸ ਹੈ ਉਹ ਵੀ ਅੱਗੇ ਚੱਲ ਰਹੀ ਹੈ।